ਕੰਮ ਤਾਂ ਵਧੀਆ ਸੈੱਟ ਆ ਯਾਰ ਉਧਰ।
ਹਾਂ, ਹੋਰ ਠੇਕੇਦਾਰ ਕਿਵੇਂ ਆ?
ਵਧੀਆ ਵਧੀਆ, ਕਿਆ?
ਠੀਕ ਆ, ਠੀਕ ਆ, ਵਧੀਆ। ਤੇ ਹੋਰ?
ਹੋਰ ਵਧੀਆ।
ਕਿਵੇਂ ਆ? ਉਹ ਕੱਲ੍ਹ ਦਾ ਆਪਾਂ ਲਾ ਕੇ ਆਇਆ ਕੰਮ ਤੇ ਨਹੀਂ ਆਇਆ ਠੇਕੇਦਾਰ, ਮੈਨੂੰ ਲੋੜ
ਉਹ ਯਾਰ ਉਲਝਿਆ ਪਿਆ ਸੀ, ਪੈਸੇ ਪੂਸੇ ਲੈਣੇ ਸੀ ਤਿੰਨ ਚਾਰ ਪਾਸੋਂ।
ਹਾਂ।
ਤਾਂ ਕਰਕੇ ਨਹੀਂ ਆਇਆ ਗਿਆ।
ਅੱਛਾ।
ਹਾਂ।
ਇਹਦਾ ਕਰ ਹੱਲ ਯਾਰ।
ਪੈਸੇ ਤਾਂ ਦੇ ਦਾਂ, ਕੋਈ ਗੱਲ ਨਹੀਂ। ਕਿੰਨੇ ਕੁ ਚਾਹੀਦੇ ਆ?
2000 ਰੁਪਏ ਦੇ।
2000 ਜੇ ਸ਼ਾਮ ਨੂੰ ਲੈ ਲੈ।
ਹੁਣੇ ਦੇ ਜਾ, ਮੈਨੂੰ ਲੋੜ ਆ।
ਤੈਨੂੰ ਤਾਂ ਨਹੀਂ ਚਾਹੀਦੇ ਗੱਗੀ ਓਏ?
ਮੈਨੂੰ ਵੀ ਚਾਹੀਦਾ। ਇਹਦਾ ਕਰ ਪਹਿਲਾਂ ਜੋੜ ਵੱਢ ਇਹਦਾ।
ਦੋ ਚਾਹੀਦਾ ਗਾ?
ਇੰਨੇ ਕੁ ਜੋਗਾ ਤਾਂ ਹੋਇਆ, ਇਹਨੂੰ ਤਾਂ ਦੇ। ਵਾਹਵਾ ਲਈ ਜਾਂਦਾ, ਮੈਂ ਹੀ ਮੰਗ ਲੈਣਾ। ਮੈਨੂੰ ਵੀ ਦੇ ਦੇ।
ਤੈਨੂੰ ਵੀ ਚਾਹੀਦਾ?
ਕੋਈ ਨਾ, ਆਪਾਂ ਹੱਥ ਨੇ ਕਰਾਂਗੇ ਯਾਰ, ਇਹਦਾ ਕੰਮ ਨਿਬੜ ਗਿਆ। ਇਹਦਾ ਉਹ ਆ, ਬੱਕਰੀ ਬਿਮਾਰ ਸੀ, ਇਹਨੂੰ ਦਵਾਈ ਦਵਾਈ।
ਬੱਕਰੀ ਬਿਮਾਰ ਸੀ?
ਚੱਲ ਕੋਈ ਨਾ ਠੇਕੇਦਾਰ, ਤੂੰ ਮਾੜਾ ਮੋਟਾ ਤੇਰੇ ਕੋਲ ਜੇਬ 'ਚ ਵੀ ਚਾਹੀਦੇ ਆ ਪੈਸੇ।
ਚੱਲ ਜੇ ਚਾਹੀਦੇ ਤੈਨੂੰ 1000-500 ਰੁਪਏ ਦੇ।
ਆਪਾਂ ਵੀ ਲੈ ਲਾਂਗੇ, ਕੋਈ ਨਾ, ਬਾਅਦ ਚ ਲਵਾਂਗੇ, ਹਜੇ ਨਹੀਂ।
ਅੱਛਾ।
ਕੋਈ ਨਾ।